ਅੱਜ ਅਸੀਂ ਪਿੰਡ ਭੂਰੇ ਗਿੱਲ ਅਹ ਥਾਣਾ ਰਮਦਾਸ ਆ ਜਿਹੜਾ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਆਏ ਹਾਂ ਜੀ। ਤੇ ਇੱਥੋਂ ਦਾ ਇੱਕ ਲਿਸਟਡ ਹੈਗਾ ਪੈਡਲਰ ਸਮਗਲਰ ਹੈ ਗਗਨਦੀਪ ਸਿੰਘ ਸਨ of Iqbal Singh. ਅਹ ਇਹਦੇ ਖਿਲਾਫ ਛੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛੇ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਔਰ ਇਸ ਵਕਤ ਇਹ ਭਗੌੜਾ ਆ। ਤੇ ਭੂਰੇ ਗਿੱਲ ਪੰਚਾਇਤ ਵੱਲੋਂ ਸੰਬੰਧਿਤ ਡਿਪਾਰਟਮੈਂਟ ਬੀਡੀਪੀਓ ਰਮਦਾਸ ਨੂੰ ਜਿਹੜੀ ਆ ਉਹ ਆਪਣਾ ਇਹਨਾਂ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਸਾਡਾ ਸਾਡੇ ਪਿੰਡ ਦਾ ਰਹਿਣ ਵਾਲਾ ਜਿਹੜਾ ਇਹ ਹੈ- ਹੈਗਾ ਸਮਗਲਰ ਔਰ ਇਹ ਐਨਡੀਪੀਐਸ ਐਕਟ ਦਾ ਮਤਲਬ ਹੈਰੋਇਨ ਦੀ ਸਮਗਲਿੰਗ ਕਰਦਾ ਹੈ ਤੇ ਇਹਨੇ ਸਾਡੇ ਪਿੰਡ ਦੇ ਛੱਪੜ ਦੀ ਜਗ੍ਹਾ ਤੇ ਧੱਕੇ ਨਾਲ ਨਜਾਇਜ਼ ਕਬਜ਼ਾ ਕਰਕੇ ਤੇ ਆਪਣੀ ਘਰ ਬਣਾਇਆ ਹੋਇਆ, ਜਿਹੜਾ ਪ੍ਰੋਪਰ ਕਾਨੂੰਨੀ ਤਰੀਕੇ ਨਾਲ ਅਹ, ਜਿਹੜਾ ਬੀਡੀਓ ਨੇ ਆਪਣਾ ਸਾਰੇ ਕਾਨੂੰਨ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਹ, ਜਿਹੜਾ ਜਿਵੇਂ ਵੀ ਜੋ ਪ੍ਰੋਸੈਸ ਸੀ ਉਹਨੂੰ ਕੰਪਲੀਟ ਕੀਤਾ। ਉਹਦੇ ਤੋਂ ਬਾਅਦ ਅੱਜ ਅਹ, ਇਸ ਡਿਪਾਰਟਮੈਂਟ ਨੇ ਸਾਡੇ ਕੋਲੋਂ ਜਿਹੜੀ ਆ ਉਹ ਮਦਦ ਮੰਗੀ ਸੀ, ਜੋ ਅੱਜ ਅਹ, ਸਾਡੀ ਜਿਹੜੀ ਪੁਲਿਸ ਫੋਰਸ ਦੇ ਨਾਲ ਅਸੀਂ ਇਹਨਾਂ ਦੀ ਮਦਦ ਲਈ ਆਏ ਹਾਂ ਔਰ ਇਹਨਾਂ ਨੇ ਇਹਨਾਂ ਦਾ ਜਿਹੜਾ ਇਹਦਾ ਘਰ ਆ ਉਹ ਅੱਜ ਇਹਨੂੰ- ਕਿਉਂਕਿ ਇਹ ਛੱਪੜ ਦੇ ਏਰੀਆ 'ਚ ਬਣਿਆ ਹੋਇਆ ਸੀਗਾ ਤੇ ਉਹਨੂੰ ਗਿਰਾ ਦਿੱਤਾ।
ਹੁਣ ਤੱਕ ਕਿੰਨੇ ਮਾਮਲੇ ਇਸ ਤੇ ਦਰਜ ਨੇ ਤੇ ਕਿਸ ਤਰ੍ਹਾਂ ਦੇ?
ਇਹਦੇ ਤੇ ਅਹ, ਮੁਕਤਸਰ ਸਾਹਿਬ ਤੇ ਜਲੰਧਰ ਰੂਰਲ ਤੇ ਇਸ ਤੋਂ ਇਲਾਵਾ ਅਹ, ਅੰਮ੍ਰਿਤਸਰ ਦਿਹਾਤੀ ਦੇ ਚਾਟੀਵਿੰਡ ਥਾਣੇ 'ਚ ਤੇ ਹੋਰ ਵੀ ਵੱਖ-ਵੱਖ ਥਾਵਾਂ ਤੇ ਕੁੱਲ ਛੇ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਔਰ ਇਸ ਵਕਤ ਤੇ ਕਮਰਸ਼ੀਅਲ ਕੁਆਂਟੀਟੀ 'ਚ ਭਗੌੜਾ ਹੈ।
ਠੀਕ ਹੈ ਸਰ, ਹੋਰ ਨਸ਼ਾ ਤਸਕਰਾਂ ਨੂੰ ਕੀ ਤਾੜਨਾ ਹੈ ਪੁਲਿਸ?
ਅਹ ਤੁਹਾਡੇ ਮਾਧਿਅਮ ਰਾਹੀਂ ਇਹ ਨਸ਼ਾ ਤਸਕਰਾਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਹੋ ਜਿਹੇ ਮਾੜਾ ਕੰਮ ਕਰਦੇ ਨੇ, ਉਹਨਾਂ ਵਾਸਤੇ ਦੋ ਹੀ ਗੱਲਾਂ ਨੇ, ਜਾਂ ਤੇ ਉਹ ਕੰਮ ਛੱਡ ਕੇ ਤੇ ਮੁੱਖ ਧਾਰਾ 'ਚ ਸ਼ਾਮਲ ਹੋ ਜਾਣ, ਨਹੀਂ ਤੇ ਜੇਲ੍ਹ 'ਚ ਜਾਣ ਲਈ ਤਿਆਰ ਰਹਿਣ। ਔਰ ਇਸ ਤਰੀਕੇ ਨਾਲ ਅਸੀਂ ਸਬ ਡਿਵੀਜ਼ਨ ਅਜਨਾਲਾ ਦੇ ਏਰੀਏ 'ਚ ਹੋਰ ਵੀ ਕਰੀਬ ਅਹ, ਕਾਫੀ ਜਿਹੜੀ ਆ ਇਹੋ ਜਿਹੀਆਂ ਜਗ੍ਹਾ ਅਸੀਂ ਉਹ ਸ਼ਨਾਖਤ ਕੀਤੀਆਂ ਨੇ ਜਿੱਥੇ ਉਹ ਪ੍ਰੋਸੈਸ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੀ ਇਹੋ ਜਿਹੇ ਸਮਗਲਰ ਨੇ ਉਹਨਾਂ ਦੇ ਖਿਲਾਫ ਇਹੋ ਜਿਹੀ ਸਖਤ ਕਾਰਵਾਈ ਜਿਹੜੀ ਆ ਹੁੰਦੀ ਰਹੇ।
ਜੀ, ਆ ਅੱਜ ਆਪਾਂ ਆਏ ਹਾਂ ਜੀ ਪਿੰਡ ਭੂਰੇ ਗਿੱਲ, ਪਿੰਡ ਰਮਦਾਸ ਆਏ ਹਾਂ ਗਗਨਦੀਪ ਦੇ ਘਰ ਤੇ। ਇਹ ਗਗਨਦੀਪ ਹੈਗਾ ਇੱਕ ਲਿਸਟਡ ਪੈਡਲਰ ਐਂਡ ਸਮਗਲਰ ਜੋ ਅ, ਰਮਦਾਸ ਏਰੀਆ 'ਚ ਕੰਮ ਕਰਦਾ ਹੈ। ਇਹਦਾ ਘਰ ਆਪਾਂ ਆਏ ਹਾਂ ਮਤਲਬ ਡਿਮੋਲੀਸ਼ਨ ਵਾਸਤੇ। ਪਿੰਡ ਦੇ ਸਰਪੰਚ ਨੇ ਮਤਾ ਪਾਸ ਕੀਤੇ ਹੈ ਕਿ ਇਹ ਜੋ ਵਿਲੇਜ ਛੱਪੜ ਹੈ, ਜੋ ਵਿਲੇਜ ਦਾ ਏਰੀਆ ਹੈ, ਉੱਥੇ ਬੰਦੇ ਨੇ ਘਰ ਬਣਾਇਆ ਹੈ। ਤੇ ਵਿਲੇਜ ਸਰਪੰਚ ਨੇ ਗ- ਮਤਾ ਪਾਸ ਕੀਤੇ, ਬੀਡੀਪੀਓ ਸਾਹਿਬ ਨੇ after proper legal inquiry and process as per Supreme Court guidelines ਇਹਨਾਂ ਨੇ ਇਹਨਾਂ ਨੂੰ ਡਿਮੋਲੀਸ਼ਨ ਵਾਸਤੇ ਪੁਲਿਸ ਦਾ ਮਦਦ ਮੰਗੀ ਹੈ। ਇਹ ਜਿਹੜਾ ਹੈ ਗਗਨਦੀਪ, ਗਗਨਦੀਪ ਦੇ ਉੱਤੇ ਹੈ ਜੀ ਛੇ ਪਰਚੇ, ਛੇ ਪਰਚੇ ਅ, ਵੀਹ ਹਜ਼ਾਰ ਇੱਕੀ ਤੋਂ ਲੈ ਕੇ ਅ, ਪੱਚੀ ਤੱਕ ਇਹਨਾਂ ਉੱਤੇ ਛੇ ਪਰਚੇ ਹੈ। ਕਮਰਸ਼ੀਅਲ ਦਾ ਵੀ ਪਰਚਾ ਹੈ ਮੁਕਤਸਰ ਸਾਹਿਬ 'ਚ, ਅੰਮ੍ਰਿਤਸਰ 'ਚ, ਰਮਦਾਸ ਥਾਣੇ 'ਚ ਵੀ। ਲਾਸਟ ਜਿਹੜਾ ਹੋਇਆ ਸੀ ਦਾ ਪਰਚਾ ਉਹ ਦੋ ਹਜ਼ਾਰ ਪੱਚੀ 'ਚ ਹੋਇਆ ਰਮਦਾਸ ਥਾਣੇ 'ਚ। ਉਹ ਹੁਣ ਭਗੌੜਾ ਹੈ, ਉਹਦਾ ਫੈਮਿਲੀ ਵੀ ਇੱਥੇ ਹੈ ਨਹੀਂ। ਇਹ ਜੇਲ੍ਹ 'ਚ ਰਿਹਾ ਜੀ, ਇਹ ਜੇਲ੍ਹ 'ਚ ਰਿਹਾ, ਹੁਣੇ ਬਾਹਰ ਆਇਆ, ਦੋ ਹਜ਼ਾਰ ਚੌਵੀ 'ਚ ਬਾਹਰ ਆਇਆ ਮੁਕਤਸਰ ਸਾਹਿਬ ਜੇਲ੍ਹ ਤੋਂ।
ਇਸਨੇ ਫਾਇਰ ਵੀ ਕੀਤਾ ਸੀ, ਕਿਸੇ ਪੁਲਿਸ ਮੁਲਾਜ਼ਮ ਨੇ ਗੋਲੀ ਵੀ ਚਲਾਈ ਸੀ।
ਜੀ, ਹੁਣ ਇਨਫੋਰਮੇਸ਼ਨ ਨਹੀਂ ਹੈ, ਜੇਕਰ ਹੈ ਤਾਂ ਤੁਹਾਨੂੰ ਸ਼ੇਅਰ ਕਰ ਦੂੰਗਾ।